Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। 30 ਦਸੰਬਰ ਦਾ ਜੋ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦਾ ਅਸਰ ਸਾਹਨੇਵਾਲ ਚੌਂਕ ਵਿੱਚ ਦੇਖਣ ਨੂੰ ਮਿਲਿਆ। ਜਿਵੇਂ ਕਿ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਕੁਹਾੜਾ ਰੋਡ ਤੋਂ ਆਂਦੀ ਸੜਕ ਤੇ ਦਿੱਲੀ ਰੋਡ ਤੋਂ ਆਂਦੀ ਸੜਕ ਤੇ ਡੇਹਲੋਂ ਰੋਡ ਦੀ ਸੜਕ ਤੇ ਲੁਧਿਆਣੇ ਤੋਂ ਦਿੱਲੀ ਨੂੰ ਜਾਂਦੀ ਸੜਕ ਦਿਖਾਉਂਦੇ ਹਾਂ ਤੁਹਾਨੂੰ। ਆਓ ਆਪਾਂ ਇੱਥੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਸਰ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਧਰਨਾ ਪੰਜਾਬ ਬੰਦ ਦੀ ਆਵਾਜ਼ ਦਿੱਤੀ ਗਈ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਅਸੀਂ ਤਾਂ ਪ੍ਰਸ਼ਾਸਨ ਹੈ, ਠੀਕ ਆ, ਕੋਈ ਹੁੱਲੜਬਾਜੀ ਕਰੂਗਾ ਜਾਂ ਕੋਈ ਧੱਕਾ ਮੁੱਕੀ ਹੋ, ਅਸੀਂ ਤਾਂ ਉਹਦੇ ਵਾਸਤੇ ਖੜ੍ਹੇ ਹਾਂ। ਬਾਕੀ ਪੂਰੇ ਭਾਰਤ ਵਿੱਚ ਪਤਾ ਵੀ ਅੱਜ 704 ਬੰਦ ਹੈ। ਪਬਲਿਕ ਨੂੰ ਇਹੀ ਬੇਨਤੀ ਹੈ, ਆਪਣੇ ਘਰਾਂ 'ਚ ਰਹੋ, 4 ਵਜੇ ਨੂੰ ਬਾਹਰ ਅੰਦਰ ਜਾਣਾ, 4 ਤੋਂ ਬਾਅਦ ਨਿਕਲੋ। ਐਵੇਂ ਬਹਿਸਬਾਜ਼ੀ ਤਾਂ ਸਾਹਮਣੇ ਦੇਖੋ ਬਹਿਸਬਾਜ਼ੀ ਹੋ ਰਹੀ ਆ, ਨਹੀਂ ਜਾਣ ਦਿੰਦੇ। ਐਮਰਜੈਂਸੀ ਕੋਈ ਮਰੀਜ਼ ਆ, ਉਹਨੂੰ ਬਾਹਰ ਕਢਾ ਦੇ, ਖੁਦ ਭੇਜਦਾ, ਕੋਈ ਡਿਊਟੀ ਵਾਲਾ ਉਹਨੂੰ ਕਢਾ ਦੇਈਦਾ। ਜੇ ਬੰਦ ਆ ਤਾਂ ਮਤਲਬ ਬੰਦ ਆ ਜੀ, ਬੰਦ ਰਹਿਣ ਦਿਓ, ਆਪਾਂ ਕਿਉਂ ਵਿੱਚ ਹੁੱਲੜਬਾਜ਼ੀ ਕਰਨ ਵਾਲਾ।
ਜਿੰਦਾਬਾਦ ਕਿਸਾਨ ਯੂਨੀਅਨ ਜਿੰਦਾਬਾਦ, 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 ਕਿਸਾਨ ਯੂਨੀਅਨ।
ਸਾਡਾ ਵੀ, ਅਸੀਂ ਵੀ ਸਵੇਰ ਦੇ ਖੜੇ ਆ ਨਾ, ਸਾਥ ਦੋ। ਡੱਲੇਵਾਲ ਸਾਹਿਬ ਉੱਥੇ ਦੇਖ ਲਓ ਬਿਮਾਰ ਨੇ, ਉਹ ਕਿਹਨਾਂ ਖਾਤਰ ਖੜੇ ਨੇ? ਆਪਣੇ ਖਾਤਰ ਖੜੇ ਨੇ ਨਾ। ਡੱਲੇਵਾਲ ਸਾਹਿਬ ਜਿਹੜੇ ਨੇ, 31 ਦਿਨ ਹੋ ਗਏ ਉਹਨਾਂ ਨੂੰ ਕੁਝ ਨਹੀਂ ਖਾਧਾ ਪੀਤਾ, ਉਹਨਾਂ ਨੇ ਪਾਣੀ ਤੱਕ ਨਹੀਂ ਪੀਤਾ, ਠੀਕ ਆ ਨਾ ਜੀ? ਆਪਣੇ ਕਰਕੇ ਖੜੇ ਨੇ ਉਹ ਵੀ। ਸਾਥ
ਏਦਾਂ ਕਰੋ, ਕੋਈ ਗੱਲ ਨਹੀਂ, ਅਸੀਂ ਵੀ ਖੜੇ ਹਾਂ ਸ਼ਾਮ ਤੱਕ ਤੁਹਾਡੇ ਨਾਲ।
ਸਵੇਰ ਦੇ ਖੜੇ ਆ, ਕੋਈ ਪਰਵਾਹ ਨਹੀਂ।
ਬਾਬਾ ਜੀ, ਇਹ ਜਿਹੜਾ ਭਾਰਤ ਪੰਜਾਬ ਬੰਦ ਦਾ ਜਥੇ ਨੂੰ ਦਿੱਤਾ ਗਿਆ ਜਥੇਦਾਰਾਂ ਨੇ ਬੰਦ ਦਾ ਸੱਦਾ, ਇਹਦਾ ਕੀ ਅਸਰ ਦੇਖਣ ਨੂੰ ਮਿਲਿਆ?
ਅਸਰ ਨੂੰ ਬਹੁਤ ਮਾੜਾ ਦੇਖਿਆ ਜੀ। ਅਸੀਂ ਤਾਂ ਕੰਮਕਾਰ ਤੋਂ ਆ ਰਹੇ ਹਾਂ, ਰਸਤਾ ਬੰਦ ਆ। ਦੱਸੋ ਕੀ ਕੀਤਾ ਜਾਵੇ? ਅਸੀਂ ਅਤਰਸਰ ਗੁਰਦੁਆਰੇ ਕੋਲ ਜਾਣਾ, ਕਹਿੰਦੇ ਵੀ ਜਾਮ ਲੱਗਿਆ ਹੋਇਆ ਵਾ। ਹੁਣ ਅਸੀਂ ਵੀ ਇਹਨਾਂ ਦੇ ਨਾਲ ਖੜ ਗਏ।
ਜੇ ਤੁਸੀਂ ਗੁਰੂ ਦੇ ਸਿੰਘ ਇਹਨਾਂ ਦਾ ਸਾਥ ਨਹੀਂ ਦੇਵੋਗੇ ਤਾਂ ਫੌਜਾਂ
ਦੇਨੇ, ਅਸੀਂ ਵੀ ਨਾਲ ਖੜ ਗਏ, ਅਸੀਂ ਵੀ ਨਾਲ ਖੜ ਗਏ ਜੀ। ਸਾਥ ਆ ਪੂਰਾ ਗੁਰੂ ਦੀਆਂ ਫੌਜਾਂ ਦਾ, ਨਾਲ ਖੜੇ ਅਸੀਂ ਇਹਨਾਂ ਦੇ।
ਆਪਣੇ ਪੰਜਾਬ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਬੰਦ ਹੋਣ ਦਾ?
ਮੋਦੀ ਸਰਕਾਰ ਬੰਦ ਹੋਣ ਦਾ ਕਹਾਂਗੇ ਵੀ ਸਾਰੇ ਸਾਥ ਦੇਣ ਬੰਦ ਕਰਨੇ ਪੰਜਾਬੀਆਂ ਦਾ।
ਸਾਥ ਦੋ ਫਿਰ ਬਾਬਾ।
ਸੈਂਟਰ ਸਰਕਾਰ ਕੁੱਤੀ ਆ, ਇਹਨਾਂ ਨੇ ਸਾਰਾ ਕੰਮ ਕਰਵਾਇਆ। ਇਹ ਮਾੜਾ ਕਰਵਾਉਂਦੀ
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਦਾ ਸੱਦਾ ਦਿੱਤਾ ਗਿਆ ਸੀਗਾ ਪੰਜਾਬ ਬੰਦ, ਤੇ ਉਹਦੇ ਤੇ ਸਮਰਥਨ ਕਰਦੇ ਹੋਏ ਅਸੀਂ ਅੱਜ ਸਾਹਨੇਵਾਲ ਦੇ ਸਾਰੇ ਕਿਸਾਨ, ਸਾਡੇ ਦੁਕਾਨਦਾਰ ਭਰਾ ਤੇ ਜਿੰਨੇ ਵੀ ਸਾਹਨੇਵਾਲ ਸਾਰੇ ਸੰਸਥਾਵਾਂ ਨੇ, ਸਭ ਨੇ ਸਾਡਾ ਸਮਰਥਨ ਕੀਤਾ ਤੇ ਪੂਰਨ ਤੌਰ ਤੇ ਅੱਜ ਸਾਹਨੇਵਾਲ ਸਾਰਾ ਬਾਜ਼ਾਰ ਸਭ ਕੁਝ ਬੰਦ ਆ ਤੇ ਅਸੀਂ ਅੱਜ ਚੌਂਕ ਦੇ ਵਿੱਚ 4 ਵਜੇ ਤੱਕ, 7 ਵਜੇ ਤੋਂ ਲੈ ਕੇ ਧਰਨਾ ਦੇ ਰਹੇ ਹਾਂ।
ਲੋਕਾਂ ਦਾ ਕਿਸ ਤਰ੍ਹਾਂ?
ਪੂਰਾ ਸਮਰਥਨ ਮਿਲ ਰਿਹਾ ਸਾਹਨੇਵਾਲ ਦਾ, ਸਾਨੂੰ 100% ਸਮਰਥਨ ਮਿਲਿਆ। ਸਭ ਬਾਜ਼ਾਰ, ਸਭ ਕੁਝ A to Z, ਕੋਈ ਦੁਕਾਨ ਨਹੀਂ ਖੁੱਲੀ, ਸਭ ਕੁਝ ਬੰਦ ਆ।
ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਹਦੇ ਵਿੱਚ, ਜਿਸ ਤਰ੍ਹਾਂ ਐਮਰਜੈਂਸੀ ਸੇਵਾਵਾਂ ਦੀ ਗੱਲ ਕੀਤੀ ਜਾਂਦੀ?
ਇਹਦੇ ਵਿੱਚ ਐਮਰਜੈਂਸੀ ਸੇਵਾਵਾਂ ਜਿਵੇਂ ਲਾਗੂ ਉਹਨਾਂ ਨੇ ਕਹੀਆਂ ਸੀ ਆਪਾਂ ਨੂੰ ਯੂਨੀਅਨਾਂ ਨੇ, ਤੇ ਐਂਬੂਲੈਂਸ ਤੇ ਕੋਈ ਵਿਆਹ ਦਾ, ਕੋਈ ਮਰਗ ਦਾ, ਉਹ ਗੱਡੀਆਂ ਨੂੰ ਅਸੀਂ ਜਾਣ ਦੇ ਰਹੇ ਹਾਂ, ਬਾਕੀ ਸਭ ਕੁਝ ਬੰਦ ਹੈ।
ਤੇ ਅੱਜ ਫਿਰ ਕਿਸ ਤਰ੍ਹਾਂ ਅਪੀਲ ਕੀਤੀ ਸੀ ਕਿ ਮਤਲਬ ਕਾਫੀ ਜਿਸ ਤਰ੍ਹਾਂ ਲੰਬੇ ਸਮੇਂ ਤੋਂ ਜਿਹੜੇ ਇਹ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਵੀ ਬੈਠੇ ਨੇ ਇੱਥੇ ਧਰਨੇ ਤੇ, ਤਾਂ ਕਿਸ ਤਰ੍ਹਾਂ ਅਪੀਲ ਕਰਦੇ ਹੋ ਲੋਕਾਂ ਨੂੰ, ਫਿਰ ਕਿਸ ਤਰ੍ਹਾਂ ਰਹੇਗਾ?
ਅਪੀਲ ਇਹੀ ਆ ਵੀ ਜੋ ਕਿਸਾਨ ਨੇ ਜੋ ਧਰਨੇ ਤੇ ਬੈਠੇ ਆ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਅੱਜ ਉਹਨਾਂ ਦਾ 31ਵਾਂ 32ਵਾਂ ਦਿਨ ਆ, ਤੇ ਅਸੀਂ ਸਭ ਲੋਕਾਂ ਨੂੰ ਪੰਜਾਬ ਦੇ ਨੂੰ ਅਪੀਲ ਕਰਦੇ ਹਾਂ ਤੇ ਧਰਨੇ ਤੇ ਹਾਜ਼ਰੀ ਲਵਾਉਣ ਤੇ ਉਹਨਾਂ ਦਾ ਸਮਰਥਨ ਕਰਨ, ਤੇ ਜੋ ਇਹ ਗੂੰਗੀ ਬੋਲੀ ਸਰਕਾਰ ਆ ਤੇ ਜਾਗੇ ਤੇ ਜਿਹੜੇ ਕਾਨੂੰਨ ਨੇ ਇਹ ਰੱਦ ਕੀਤੇ ਜਾਣ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਕਿਸ ਤਰੀਕੇ ਨਾਲ ਜਿਹੜੀ ਲੜਾਈ ਹੈ ਜਿਹੜੀ ਲੜੀ ਜਾ ਰਹੀ ਹੈ, ਜਿਸ ਤਰ੍ਹਾਂ ਤੁਸੀਂ ਦੇਖੀ ਜਾਂਦੇ ਹੋ ਵੀ ਹੁਣ ਕਾਫੀ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਬੈਠੇ ਨੇ ਇੱਥੇ, ਤਾਂ ਆਪਣਾ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ, ਪੰਜਾਬ ਦੇ ਲੋਕਾਂ ਦਾ ਸਮਰਥਨ ਮਿਲਦਾ?
ਪੰਜਾਬ ਦੇ ਲੋਕਾਂ ਦਾ ਸਮਰਥਨ ਬਹੁਤ ਆ, ਤੇ ਜੋ ਪਹਿਲਾਂ ਯੂਨੀਅਨਾਂ ਦੋ ਚਾਰ ਯੂਨੀਅਨ ਜੋ ਸੰਯੁਕਤ ਮੋਰਚਾ ਬਣਿਆ ਉਹਨਾਂ ਚੋਂ ਅਲੱਗ ਹੋਈਆਂ ਨੇ, ਉਹਨਾਂ ਨੇ ਆਪਣਾ ਸਮਰਥਨ ਨਹੀਂ ਦਿੱਤਾ। ਅਸੀਂ ਅਪੀਲ ਕਰਦੇ ਹਾਂ ਉਹ ਵੀ ਆਪਣਾ ਸਮਰਥਨ ਕਰਨ, ਇਹਨਾਂ ਦੇ ਨਾਲ ਚੱਲਣ, ਤੇ ਤਾਂ ਹੀ ਇਹ ਜਿਹੜੀ ਜੰਗ ਆ ਜਿੱਤੀ ਜਾ ਸਕਦੀ ਹੈ।
ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਰਾਜਨੀਤੀ ਖੇਡੀ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ, ਰਾਜਨੀਤੀ ਖੇਡੀ ਗਈ ਆ ਤੇ ਉਹ ਯੂਨੀਅਨਾਂ ਨਾਲ ਨਹੀਂ ਰਲ ਰਹੀਆਂ। ਅਸੀਂ ਅਪੀਲ ਕਰਦੇ ਹਾਂ ਸਾਰੇ ਜਿੰਨੇ ਵੀ ਯੂਨੀਅਨਾਂ ਨੇ ਪੰਜਾਬ ਦੇ, ਸਾਰੇ ਕਿਸਾਨ ਹੀ ਭਰਾ ਨੇ, ਕਿਸਾਨਾਂ ਦੀਆਂ ਯੂਨੀਅਨ ਨੇ, ਸਾਰੇ ਨਾਲ ਰਲ ਕੇ ਚੱਲਣ, ਨਾਲੇ ਲੱਗ ਕੇ ਤਾਂ ਮੋਢੇ ਨਾਲ ਮੋਢਾ ਲਾ ਕੇ ਤਾਂ ਇਹ ਜੰਗ ਜਿੱਤੀ ਜਾ ਸਕਦੀ ਹੈ।
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਪੰਜਾਬ ਵਾਸੀਆਂ ਦਾ ਬਹੁਤ ਦਿਲੋਂ ਆਪਣਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਕਿਸਾਨ ਮੋਰਚੇ 'ਚ ਪੂਰਾ ਪੂਰਾ ਬੰਦ 'ਚ ਸਮਰਥਨ ਕੀਤਾ ਹੈ। ਸਭ ਭਾਈਚਾਰੇ ਰਲ ਕੇ ਸਾਥ ਸਾਨੂੰ ਦੇ ਰਹੇ ਨੇ। ਵੱਧ ਤੋਂ ਵੱਧ ਜਾਣੀ ਜਿੰਨਾ ਹੋਰ ਹੋਵੇ ਇਦੋਂ ਹੁਣ ਖਨੌਰੀ ਬਾਰਡਰ ਜਾਣ ਸਾਥ, ਜਿਵੇਂ ਪੰਜਾਬ ਦਾ ਬੰਦ ਦਾ ਦਿੱਤਾ, ਇਵੇਂ ਖਨੌਰੀ ਬਾਰਡਰ ਜਾ ਕੇ ਸਭ ਬੈਠਣ। ਨੌਜਵਾਨ ਪੀੜ੍ਹੀ ਨੂੰ ਤਾਂ ਖਾਸ ਤੌਰ ਤੇ ਚਾਹੀਦਾ ਵੀ ਖਨੌਰੀ ਜਾਣ।
ਕਿਸ ਤਰ੍ਹਾਂ ਦੇਖਦੇ ਹੋ ਫਿਰ ਅੱਜ ਜਿਸ ਤਰ੍ਹਾਂ ਹੁਣ ਡੱਲੇਵਾਲ ਸਾਹਿਬ ਬੈਠੇ ਨੇ ਉੱਥੇ, ਕਾਫੀ ਜਿਹੜਾ ਕਾਫੀ ਉਹਨਾਂ ਨੇ ਮਨ ਵਰਤ?
ਹੁਣ ਦੇਖੋ ਜੀ, ਡੱਲੇਵਾਲ ਸਾਹਿਬ ਇਕੱਲਾ ਬੰਦਾ ਹੁਣ ਕੀ ਕਰ ਸਕਦਾ? 34 35 ਦਿਨਾਂ ਤੋਂ ਬੈਠਾ ਵਾ। ਇਹ ਹੁਣ ਗੁੰਗੀ ਬੋਲੀ ਸਰਕਾਰ ਨਹੀਂ ਸੁਣ ਰਹੀ, ਕੀ ਕਰੀਏ ਹੁਣ? ਇਸ ਤੋਂ ਬਾਅਦ ਤਾਂ ਫਿਰ ਸਾਡੇ ਨੌਜਵਾਨਾਂ ਨੂੰ, ਅਸੀਂ ਬੱਚਿਆਂ ਆਪਦੇ ਨੂੰ ਹਥਿਆਰ ਹੀ ਚੁਕਾਵਾਂਗੇ, ਹੋਰ ਤਾਂ ਇਹ ਤੋਂ ਹਾਸਲਾ ਕੁਛ ਨਹੀਂ ਸਾਡੇ ਕੋਲ ਰਿਹਾ ਜੇ ਸਾਡੇ ਕੋਲ।
ਅੱਜ ਧਰਨਾ ਦਾ ਪ੍ਰਦਰਸ਼ਨ ਕੀਤਾ ਗਿਆ ਵਾ, ਕਾਫੀ ਕੇਂਦਰ ਸਰਕਾਰ ਨਾਲ ਵੀ ਗੱਲ ਕੀਤੀ ਗਈ ਸੀ ਉਹਨਾਂ ਨਾਲ, ਤਾਂ ਉਸ ਤੋਂ ਬਾਅਦ ਧਰਨੇ ਦਾ ਜਿਹੜਾ ਇਹ ਜਾਰੀ ਕੀਤਾ ਗਿਆ ਸੀਗਾ, ਤੇ ਫਿਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਹੋ ਜਾਏਗਾ ਕਿ ਸਮਰਥਨ?
ਉਹ ਇਹ ਤਾਂ ਉਹਨਾਂ ਦੇ ਸਿਰ ਤੇ ਹੈ ਜੀ, ਸਰਕਾਰ ਮੰਨੇ ਸਾਨੂੰ ਛੇਤੀ ਤੋਂ ਛੇਤੀ ਘਰਾਂ ਨੂੰ ਤੋਰੇ। ਸਰਕਾਰ ਨੂੰ ਆਪ ਚਾਹੀਦਾ ਹੈ, ਇੰਨੇ ਦਿਨ 35 ਦਿਨ ਤਾਂ ਅੰਨਦਾਤਾ ਬੈਠਾ, ਅੰਨ ਤੋਂ ਬਿਨਾਂ ਭੁੱਖਾ ਬੈਠਾ, ਉਹੀ ਸੋਚਣਾ ਚਾਹੀਦਾ। ਧਰਨੇ ਨੂੰ ਤਾਂ ਕਈ ਸਾਲ ਹੋ ਗਏ ਲੱਗਿਆਂ ਨੂੰ, ਹੁਣ ਅੰਨਦਾਤੇ ਦੇ ਅੰਨਦਾਤਾ ਬੈਠਾ ਭੁੱਖਾ ਮਰ ਰਿਹਾ, ਉਹ ਕੁਛ ਤਾਂ ਸੋਚਣਾ ਚਾਹੀਦਾ ਸਰਕਾਰ ਨੂੰ, ਮਾੜਾ ਮੋਟਾ ਸੋਚੇ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਕਿਸਾਨ ਧਰਨੇ ਤੇ ਬੈਠੇ ਨੇ, ਦੂਜੇ ਪਾਸੇ ਪ੍ਰਵਾਸੀ ਆਪਣੇ ਕੰਮਕਾਰ ਕਰਦੇ ਨਜ਼ਰ ਆ ਰਹੇ ਨੇ।
ਫਰੀਜ਼ ਕਰ ਦੇਣੇ ਜਿਹੜੀ ਗਾਹਾਂ ਜੀ।
ਤੂੰ ਕੱਲਾ ਭੁੱਖਾ ਹੋਵੇ ਲੜਦਾ ਰੇ।
ਤੈਨੂੰ ਭੁੱਖਾ ਕੱਲਾ ਜਿਆਦੇ ਮੋਦੀ ਦਾ ਭਗਤ ਆ ਤੂੰ।
ਇਹ ਤਾਂ ਅੱਜ ਅਸੀਂ ਗ੍ਰਾਮ ਬੰਦ ਕਰੀ ਬੈਠੇ ਹੋਣੀ।
ਸਾਰੀ ਰੇਹੜੀ ਜਿਹੜੀ ਉਹਦੀ ਕੁੱਤਾ ਨਹੀਂ ਸਾਰੀ ਚੱਕ ਕੇ ਸੀ।
ਤੈਨੂੰ ਪਤਾ ਨਹੀਂ ਕਿ ਸਾਰੇ ਬੰਦੇ ਵਿਚਾਰੇ ਧਰਨੇ ਤੇ ਮਾੜਾ ਮੋਟਾ ਆਪ ਦੇਖ।
ਛੁੱਟੀ ਅਗਲੇ ਦਾ ਆਈ ਦੀ ਪਤਾ ਹੈਗਾ ਵੀ 30 ਦਿਨ ਦੀ ਛੁੱਟੀ ਹੈ, 15-20 ਦਿਨ ਹੋ ਗਏ ਬਾਅਦ ਜਾਈ ਜਾਂਦਾ।
ਭੇਜਿਆ ਇਹਨੂੰ।
ਤੈਨੂੰ ਨਹੀਂ ਪਤਾ ਵੀ ਸਾਰੇ ਬੰਦੇ
ਮੈਂ ਦੁਕਾਨਦਾਰ ਵੀ ਬੰਦਾ ਬੰਦ ਕਰੀ ਬੈਠੇ ਨੇ।
ਮੋਦੀ ਨੇ ਭੇਜਿਆ ਨਾ, ਮੋਦੀ ਦਾ ਚੇਲਾ।
ਇਹ ਥੱਪੜੇ ਥੋੜੇ ਪੈਣ ਤਾਂ ਵਧੀਆ ਲੱਗਦਾ ਚਮਕੌਰ ਇਹਨਾਂ ਨੂੰ। ਦੋ ਚਾਰ ਥੱਪੜੇ ਸਿੱਟੇ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਏਕਤਾ ਮੁਰਦਾਬਾਦ! ਯੂਨੀਅਨ ਏਕਤਾ ਮੁਰਦਾਬਾਦ! ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਏਕਤਾ ਮਜ਼ਦੂਰ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!